ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਇਸ ਗੱਡੀ ਨੂੰ ਇੱਕ ਕੁੜੀ ਚਲਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਗਲੀਆਂ ਦੇ ਵਿੱਚ ਇਹ ਕੁੜੀ ਗੱਡੀ ਸੰਭਾਲ ਨਾ ਸਕੀ ਅਤੇ ਗੱਡੀ ਦੀ ਰਫ਼ਤਾਰ ਵੀ ਕਾਫੀ ਜ਼ਿਆਦਾ ਤੇਜ਼ ਸੀ। ਇੱਕ ਸੌ ਵੀਹ ਦੀ ਸਪੀਡ ਤੇ ਇਹ ਗੱਡੀ ਚਲਾ ਰਹੀ ਸੀ ਕੁੜੀ ਅਤੇ ਇਸੇ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਅਤੇ ਰਾਹਗੀਰਾਂ ਨੂੰ ਇਸ ਕੁੜੀ ਦੇ ਵੱਲੋਂ ਦਰੜ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਕੂਲੀ ਬੱਚੇ ਵੀ ਸ਼ਾਮਲ ਨੇ। ਦੋ ਸਕੂਲੀ ਬੱਚਿਆਂ ਦੇ ਜਿੱਥੇ ਲੱਤਾਂ ਟੁੱਟ ਗਈਆਂ ਨੇ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨ ਵੀ ਜ਼ਖਮੀ ਹੋਏ ਨੇ, ਜੋ ਕਿ ਜੇਰੇ ਇਲਾਜ ਨੇ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਕੁੜੀ ਦਾ ਸੰਤੁਲਨ ਵਿਗੜ ਗਿਆ ਅਤੇ ਅਚਾਨਕ ਉਸਦੇ ਵੱਲੋਂ ਪਹਿਲਾਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਅਤੇ ਰਾਹ ਦੇ ਵਿੱਚ ਜਿਹੜੇ ਵੀ ਰਾਹਗੀਰ ਆਏ ਅਤੇ ਕੋਈ ਵੀ ਵਾਹਨ ਆਇਆ, ਉਸ ਨੂੰ ਟੱਕਰ ਮਾਰਦੇ ਹੋਏ ਇਹ ਗੱਡੀ ਜੋ ਹੈ ਉਹ ਦੀਵਾਰ ਦੇ ਨਾਲ ਜਾ ਟਕਰਾਉਂਦੀ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਤਸਵੀਰਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਕਿਸ ਤਰੀਕੇ ਗੱਡੀ ਦੇ ਏਅਰ ਬੈਗ ਵੀ ਖੁੱਲ ਚੁੱਕੇ ਨੇ ਅਤੇ ਗੱਡੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਕਈ ਮੋਟਰਸਾਈਕਲ, ਕਈ ਵਾਹਨ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਇਸ ਦੌਰਾਨ ਸਥਾਨਕ ਲੋਕ ਜਿਹੜੇ ਉੱਥੇ ਮੌਜੂਦ ਸਨ, ਉਹਨਾਂ ਦੇ ਵੱਲੋਂ ਕੁੜੀ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਨੂੰ ਇਤਲਾਹ ਦਿੱਤੀ ਗਈ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਇਸ ਕੁੜੀ ਨੂੰ ਕਾਬੂ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ ਅਤੇ ਤੇਜ਼ ਰਫ਼ਤਾਰ ਗੱਡੀ ਇੱਕ ਕੁੜੀ ਚਲਾ ਰਹੀ ਸੀ ਅਤੇ ਗਲੀਆਂ ਦੇ ਵਿੱਚ ਇਸ ਕੁੜੀ ਦੇ ਵੱਲੋਂ ਗੱਡੀ ਸੰਭਾਲ ਲਈ ਨਾ ਗਈ ਅਤੇ ਗੱਡੀ ਜਿਹੜੀ ਸੀ ਉਹ ਪਹਿਲਾਂ ਮੋਟਰਸਾਈਕਲ ਦੇ ਨਾਲ ਜਾ ਟਕਰਾਉਂਦੀ ਹੈ ਤੇ ਫਿਰ ਰਾਹਗੀਰਾਂ ਦੇ ਨਾਲ ਜਾ ਟਕਰਾਉਂਦੀ ਹੈ ਤੇ ਕਈ ਰਾਹਗੀਰਾਂ ਨੂੰ ਇਸ ਕੁੜੀ ਦੇ ਵੱਲੋਂ ਦਰੜ ਦਿੱਤਾ ਗਿਆ ਹੈ ਤੇ ਦੋ ਸਕੂਲੀ ਬੱਚੇ ਵੀ ਇਸ ਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ ਸਥਾਨਕ ਲੋਕਾਂ ਦੇ ਤੇ ਪੁਲਿਸ ਦੇ, ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਦੋ ਮਿੰਟ ਹੋਏ, ਮੈਂ ਇੱਥੇ ਐਕਟਿਵਾ ਸਾਈਡ ਤੇ ਲਾ ਕੇ ਗਿਆ ਕੰਧ ਦੇ ਨਾਲ।
ਹਾਂਜੀ।
ਦੋ ਮਿੰਟ ਹੀ ਹੋਇਆ, ਮੈਂ ਉੱਧਰ ਗੇਟ ਵੀ ਖੋਲਦਾ ਪਿਆ, ਕੁੜੀ ਆਈ ਹੈ ਬੜੀ ਤੇਜ਼, ਇੰਨੀ ਓਵਰ ਸਪੀਡ ਤੇ ਸੀ, ਉਹਨੇ ਉਧਰ ਦੀ ਇੱਧਰ ਦੀ ਵਾਰ ਤੇ ਅੱਗੇ ਮੋਟਰਸਾਈਕਲ ਤੇ ਜਾ ਰਹੇ ਸੀ ਮੁੰਡੇ, ਉਹ ਉਛਾਲ ਕੇ ਮਾਰੇ, ਸੀਰੀਅਸ ਹੈ ਮੁੰਡੇ ਉਹ।
ਅੱਛਾ ਜੀ। ਹਾਂਜੀ। ਅੱਛਾ ਜੀ।
ਸਾਡੀ ਐਕਟਿਵਾ ਉੱਥੋਂ ਘੜੀਸ ਕੇ ਲਿਆਏ ਆ ਜੀ ਗੇਟ ਦੇ ਕੋਲੋਂ। ਆਹ ਦੇਖ ਲਓ ਕੀ ਹੋ ਗਿਆ ਗੱਡੀਆਂ ਦਾ ਹਾਲ।
ਅਸੀਂ ਦੇਖਿਆ ਵੀ ਗੱਡੀ ਦਾ ਜਿਹੜਾ ਏਅਰ ਬੈਗ ਵੀ ਖੁੱਲ ਗਿਆ ਵੀ ਬੜੀ ਸਪੀਡ ਤੇ।
ਹਾਂ, ਮੈਂ ਉਹ ਹਾਂ, ਬਹੁਤ ਤੇਜ਼ ਸਪੀਡ ਜੀ। ਮੇਰਾ ਖਿਆਲ ਉਹਨੇ ਉਹ ਕੁੜੀ ਸ਼ਾਇਦ ਘਬਰਾ ਗਈ ਹੈ, ਉਹਦੇ ਕੋਲ ਸਪੀਡ ਹੋਰ ਦਿੱਤੀ ਗਈ ਬ੍ਰੇਕ ਦੀ ਜਗ੍ਹਾ ਤੇ,
ਦੋ ਸੈਕਿੰਡ ਹੀ ਲੱਗੇ ਆ।
ਅੱਛਾ ਜੀ।
ਉਹਨੇ ਉਡਾਤਾ ਜੀ ਸਾਰਾ ਕੁਝ ਹੀ ਉਡਾ।
ਇਹ ਰੋਂਗ ਸਾਈਡ ਵੀ ਆ?
ਰੋਂਗ ਸਾਈਡ ਹੈ ਜੀ, ਰੋਂਗ ਸਾਈਡ ਤੋਂ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਜੀ, ਆ ਦੇਖ ਲਓ ਕੀ ਹਾਲ ਹੋਇਆ ਤੁਹਾਡਾ, ਜਿਹੜੀ ਜਾਨਾਂ ਉਹ ਪਤਾ ਨਹੀਂ ਮੁੰਡੇ ਸੀਰੀਅਸ ਕੀ ਹੁੰਦੇ ਆ। ਸਾਡੇ ਐਕਟਿਵਾ ਦੇ ਦੇਖੋ ਆਪਣਾ ਕਰਵਾ ਕੇ ਦੇਣ ਜੋ ਵੀ ਕਰਵਾਉਣਾ। ਮੈਂ ਮੈਂ ਮੌਕੇ ਤੇ ਸੀ ਬਿਲਕੁਲ ਜੀ।
ਅੱਛਾ, ਤੁਹਾਡਾ ਸਾਹਮਣੇ ਘਰ ਆ?
ਆ ਮੇਰੀ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ।
ਮੈਂ ਲਾ ਕੇ ਜਸਟ ਉੱਥੇ ਗਿਆ ਹੀ ਆ ਜੀ, ਇੰਨਾ ਕੁ ਫਰਕ ਪਿਆ, ਸ਼ਾਇਦ ਖੜਾ ਹੁੰਦਾ ਤੇ ਮੈਂ ਵੀ ਉੱਡ ਜਾਂਦਾ ਵਾ।
ਅੱਛਾ ਜੀ। ਅੱਛਾ ਜੀ।
ਇੰਨਾ ਕੁ ਫਰਕ ਪਿਆ, ਰੱਬ ਵੱਲੋਂ ਰੱਬ ਵੱਲੋਂ ਬਚ ਗਿਆ।
ਉਹ ਮੁੰਡੇ ਮੁੰਡਿਆਂ ਦੇ ਕੀ ਹਾਲਾਤ ਮੁੰਡਿਆਂ ਦੇ ਕੀ ਹਾਲਾਤ ਨੇ?
ਹਾਂਜੀ, ਮੁੰਡੇ ਸੀਰੀਅਸ ਹੈ ਜੀ, ਪੰਜਮ ਹਸਪਤਾਲ ਭੇਜੇ।
ਮੁੰਡਿਆਂ ਦੇ ਕੀ ਹਾਲਾਤ ਨੇ?
ਦੋ ਮੁੰਡੇ ਨੇ, ਦੋ ਮੁੰਡੇ ਨੇ, ਉਹ ਉਛਲ ਕੇ ਡਿੱਗੇ ਬੜੀ ਉੱਚੀ ਜੀ, ਮੋਟਰਸਾਈਕਲ ਸਮੇਤ ਉਛਲੇ ਆ।
ਦੋ ਮੁੰਡੇ ਆ ਜੀ।
ਕੀ ਸਾਰਾ ਕੁਝ ਹੀ?
ਹਾਂ ਹਾਂ, ਬਿਲਕੁਲ ਦੇਖਿਆ ਜੀ।
ਕੀ ਗੱਲਬਾਤ ਹੋਈ ਆ?
ਪਤਾ ਨਹੀਂ, ਮਗਰੋਂ ਹੀ ਬਹੁਤ ਤੇਜ਼ ਆ ਰਹੀ ਜਨਾਨੀ।
ਕਿੰਨੀ ਕੁ ਤੇਜ਼ ਸੀਗੀ?
ਡੇਢ ਸੌ ਦੀ ਸਪੀਡ ਉਹ ਘੱਟੋ ਘੱਟ।
ਗਲੀ ਦੇ ਵਿੱਚ ਵੀ?
ਏਅਰ ਬੈਗ ਤਾਂ ਖੁੱਲ ਗਈ ਗੱਡੀ ਦੇ।
ਗਲੀ ਦੇ ਵਿੱਚ ਵੀ ਡੇਢ ਸੌ ਦੀ ਸਪੀਡ?
ਬਿਲਕੁਲ ਬਿਲਕੁਲ।
ਕਿੰਨੇ ਕੁ ਮੋਟਰਸਾਈਕਲ ਰਗੜਦੇ?
ਘੱਟੋ ਘੱਟ ਬਾਰਾਂ ਤੇਰਾਂ ਨੇ।
ਅੱਛਾ, ਜਿਹੜੇ ਮੁੰਡੇ ਨੇ ਕਹਿੰਦੇ ਕਿੰਨੇ ਕੁ ਜ਼ਖਮੀ ਨੇ?
ਸੀਰੀਅਸ ਨੇ ਜੀ ਉਹ।
ਸੀਰੀਅਸ ਨੇ?
ਹਾਂਜੀ, ਦੋਨੇ ਹੀ ਸੀਰੀਅਸ ਆ ਜੀ।
ਨਹੀਂ, ਉਹਨਾਂ ਨੇ ਰੋਂਗ ਸਾਈਡ ਆ ਰਹੇ ਸੀ ਗੱਡੀ।
ਇਹ ਮੈਨੂੰ, ਮੈਂ ਤਾਂ ਅੰਦਰ ਸੀ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਸਕੂਟਰ ਬਿਲਕੁਲ ਖਤਮ ਕਰ ਦਿੱਤਾ ਇਹਨਾਂ ਨੇ।
ਬਾਕੀ ਹੋਰ ਵੀ ਕਹਿੰਦੇ ਕਹਿੰਦੇ ਦੋ ਜੋ ਬ- ਜ-
ਦੇਖੋ, ਆ ਸਾਡੇ ਆ ਸਾਡੇ ਨੇ ਗੁਰਾਂਸ਼ੂ ਜੀ, ਇਹਨਾਂ ਦਾ ਸਕੂਟਰ ਬਿਲਕੁਲ ਖਤਮ ਕਰਤਾ ਇਹਨਾਂ ਦਾ।
ਹਾਂਜੀ।
ਮੇਰੇ ਤਾਂ ਮੇਰੇ ਤਾਂ ਉਰੇ ਪਿਆ ਸੀਗਾ।
ਅੱਛਾ ਜੀ।
ਮੇਰਾ ਸਭ ਤੋਂ ਪਰੇ ਸੀ।
ਹਾਂਜੀ।
ਉਰੇ ਸੀ, ਇਹਨਾਂ ਸੈਕਿੰਡ ਨੰਬਰ ਤੇ ਸੀਗਾ। ਸਾਰੇ ਮੋਟਰਸਾਈਕਲ, ਉਹ ਮੁੰਡੇ ਦੇਖੋ ਕਿੰਨੇ ਜ਼ਖਮੀ ਹੋਏ।
ਅਸੀਂ ਫਿਲਹਾਲ ਮੌਕੇ ਤੇ ਪਹੁੰਚੇ ਹਾਂ।
ਹਾਂਜੀ।
ਇਹ ਕੰਟਰੋਲ ਤੋਂ ਫੋਨ ਆਇਆ ਵੀ ਐਕਸੀਡੈਂਟ ਹੋਇਆ ਤੇ ਆਈਓ ਸਾਹਿਬ ਭਗਤ ਸਿੰਘ ਨਗਰ ਮੌਕੇ ਤੇ ਆ ਰਹੇ ਆ, ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਕੀਤੀ ਜਾਊ।
ਹਾਂਜੀ ਹਾਂਜੀ। ਅੱਛਾ ਜੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.